ਫੋਟੋ ਕਰਨੀ ਭਾਜੀ, ਲੈ ਲਓ, ਫਿਰ ਉਹਨਾਂ ਜਾਵਾਂਗੇ। ਆਹ ਖੜੀਆਂ ਨੇ, ਇੱਕ ਮਿੰਟ ਫੋਟੋ ਕਰ ਲਓ ਉਹਨਾਂ ਦੀ ਜੇਕਰ। ਲਓ ਜੀ, ਅਸੀਂ ਰਾਮਬਾਗ ਦੀ ਪੁਲਿਸ ਨੂੰ ਆਪਣਾ ਜਿਹੜਾ ਵਾ ਮੈਮੋਰੈਂਡਮ ਜਿਹੜਾ ਵਾ ਪੇਸ਼ ਕਰ ਰਹੇ ਆ, ਤਾਂ ਕਿ ਪ੍ਰਸ਼ਾਸਨ ਜਿਹੜੀ ਆ ਜੋ ਵੀ ਲਿਖਤੀ ਕਾਰਵਾਈ ਇਹਨਾਂ ਤੇ ਬਣਦੀ ਆ ਜਾਂ ਜੋ ਵੀ ਪ੍ਰੀਵੈਂਟਿਵ ਐਕਸ਼ਨ ਇਹਨੇ ਲੈਣਾ ਵਾ ਉਹ ਇਹਨਾਂ ਤੇ ਲਿਆ ਜਾਵੇ ਤੇ ਸਾਨੂੰ ਲੋਕਾਂ ਨੂੰ ਜਿਹੜੀ ਆ ਸੁੱਖ ਚੈਨ ਦੀ ਰੋਟੀ ਜਿਹੜੀ ਆ ਥਾਂ ਦਿੱਤੀ ਜਾਵੇ। ਅਸੀਂ ਜਿਹੜੇ ਆ ਆਪ ਜੀ ਨੂੰ ਪ੍ਰਸ਼ਾਸਨ ਤੋਂ ਇਹੋ ਹੀ ਭਗਵੰਤ ਮਾਨ ਸਰਕਾਰ ਤੋਂ ਫੇਰ ਬੇਨਤੀ ਕਰਦੇ ਆ ਵੀ ਨਸ਼ਾ ਮੁਕਤ ਥਾਂ ਪੰਜਾਬ ਕਿਹਾ ਸੀ, ਉਹ ਨਸ਼ਾ ਲਿਆਂਦਾ ਪੰਜਾਬ ਬਣਾਤਾ ਜੇ ਓਏ, ਉਹ ਗਲੀ ਗਲੀ ਲਿਆਂਦਾ ਨਸ਼ੇ ਵਾਲਾ ਪੰਜਾਬ ਬਣਾਤਾ ਜੇ। ਉਹ ਕੀ ਭਗਵੰਤ ਮਾਨ ਸਰਕਾਰ ਜੀ, ਦਸ ਬੰਦੇ ਜਿਹੜੇ ਅੱਜ ਤੁਹਾਡੇ ਨਾਲ ਨਜ਼ਰ ਆਉਂਦੇ ਆ ਨਾ, ਇਹ ਤੁਸੀਂ ਜਦੋਂ ਹਾਰਨਾ ਵਾ ਇਹ ਤੁਹਾਨੂੰ ਕੋਈ ਨਹੀਂ ਲੱਭਣਾ। ਤੇ ਸਰਕਾਰ ਨੂੰ ਲੋਕਾਂ ਨਾਲ ਕਰਨ ਦੇ ਹੋ ਨਾ, ਲੋਕੀ ਜੇ ਮੌਕਾ ਸਾਂਭ ਸਕਦੇ ਸਾਂਭ ਲਓ। ਤੁਹਾਡੀ ਜੇ ਸਰਕਾਰ ਦੁਬਾਰਾ ਲਾਉਣੀ ਚਾਹੁੰਦੇ ਮੌਕਾ ਸਾਂਭ ਲਓ, ਨਹੀਂ ਤੇ ਅੱਜ ਤੋਂ ਬਾਅਦ ਤੁਸੀਂ ਖਤਮ ਹੀ ਹੈਗੇ ਜੇ। ਮਿਹਰਬਾਨੀ। ਸਾਰੇ ਇੱਥੋਂ ਦੇ ਵਸਨੀਕ ਨੇ ਸਾਰੇ। ਅਸੀਂ ਅਸੀਂ ਇੱਥੇ ਕਰੀਬ ਸੱਠ ਸਾਲ ਤੋਂ ਇੱਥੇ ਜਿਹੜਾ ਜਨਮ ਵੀ ਸਾਡਾ ਇੱਥੋਂ ਦਾ ਵਾ। ਸਾਡੇ ਹਾਲਾਤ ਅੱਜ ਇਹ ਬਣ ਗਏ ਨੇ, ਸਾਰੇ ਜਿੰਨੇ ਵੀ ਕਾਰੋਬਾਰੀ ਆ, ਕਾਰੋਬਾਰੀ ਵਾਲੇ ਅਸੀਂ ਜਿਹੜੇ ਜਾਂ ਤੇ ਹੁਣ ਇਹਨਾਂ ਨੇ ਸ਼ਰਾਬ ਵੇਚੀਏ ਜਾਂ ਸਮੈਕ ਵੇਚੀਏ, ਜਾਂ ਅਸੀਂ ਆਪਣੇ ਕਾਰੋਬਾਰ ਵੇਚਣ ਲਈ ਅਸੀਂ ਦਲਾਲਾਂ ਨੂੰ ਕਿਹਾ ਸੀ, ਉਹ ਆਂਦੇ ਤੁਹਾਡੇ ਸ਼ਰਾਬ ਵਿਕਦੀ ਏ, ਜਿਹੜੀ ਸਾਡੀ ਜੋ ਪ੍ਰਾਪਰਟੀ ਦਾ ਮੁੱਲ ਪਹਿਲਾਂ ਪੰਜ ਕਰੋੜ ਪੈਂਦਾ ਸੀ, ਅੱਜ ਦੋ ਕਰੋੜ ਰੁਪਈਆ ਕੋਈ ਲੋਕੀ ਵੀ ਮੁੱਲ ਨਹੀਂ ਪਾਉਂਦੇ।
ਤੁਹਾਨੂੰ ਇਹ ਦੁਕਾਨਦਾਰੀ ਵੀ ਖਰਾਬ ਹੁੰਦੀ ਹੈ।
ਦੁਕਾਨਦਾਰੀ ਸਾਡੀ ਖਤਮ ਕਰਤੀ ਜੀ। ਕੋਈ ਦੁਕਾਨਦਾਰ ਆ ਜੇ, ਕੋਈ ਗੈਸਟ ਆ ਜੇ, ਉਹਨੂੰ ਜੱਫਾ ਮਾਰ ਲੈਂਦੇ, ਹਾਂਜੀ ਕਿਹੜੀ ਲੈਣੀ ਜੇ। ਔਰ ਦਸ ਦਸ ਬੰਦੇ ਦੇ ਇੱਥੋਂ ਦੇ ਨੇ ਔਰ ਪੰਜ ਪੰਜ ਬੰਦੇ ਜਿਹੜੇ ਨੇ ਅੱਗੋਂ ਇਹਨਾਂ ਨੇ ਨੌਕਰ ਰੱਖੇ ਹੋਏ ਨੇ। ਇੱਥੇ ਤੁਸੀਂ ਸ਼ਾਮ ਦੇ ਟਾਈਮ ਦੇਖੋ, ਪ੍ਰਸ਼ਾਸਨ ਨੂੰ ਸਾਰਾ ਹੀ ਪਤਾ, ਇਹ ਵਾਂਸ ਜਿਹੜੇ ਜੇ, ਇਹ ਵਾਂਸਾਂ ਦੇ ਵਿੱਚ ਇੰਨੀ ਕੁ ਸ਼ਰਾਬ ਪਈ ਹੁੰਦੀ ਵੀਰੇ ਰੱਬ ਦਾ ਨਾਂ। ਇਹ ਤੜਕੇ ਪੰਜ ਵਜੇ ਤੋਂ ਸ਼ੁਰੂ ਹੁੰਦੇ ਆ, ਰਾਤ ਦੇ ਬਾਰਾਂ ਵਜੇ ਤੱਕ ਇਹ ਕੰਮ ਚੱਲਦਾ। ਬਾਰਾਂ ਵਜੇ ਰਾਤ ਨੂੰ ਇੱਥੇ ਵੱਡੀਆਂ ਗੱਡੀਆਂ ਆ ਕੇ ਸ਼ਰਾਬ ਲਾਹੁੰਦੀਆਂ ਨੇ। ਜਿਹੜੀ ਇਹਨਾਂ ਦੀ ਆਮਦ ਆ ਨਾ ਸ਼ਰਾਬ ਦੀ, ਵੱਡੀਆਂ ਗੱਡੀਆਂ ਜਿਹੜੀਆਂ ਵਾ ਉਹ ਇਹਨਾਂ ਦੀ ਆ ਕੇ ਸ਼ਰਾਬ ਇੱਥੇ ਲਾਹੁੰਦੀ ਪਈ ਆ। ਅਸੀਂ ਲੋਕ ਜਿਹੜੇ ਆ ਜਿੰਨੇ ਹੁਣ ਅਸੀਂ ਦੇਖੋ, ਅਸੀਂ ਪਹਿਲਾਂ ਕਹਿੰਦੇ ਚਲੋ ਛੱਡੋ ਹਟ ਜਾਓ, ਇਹਨੇ ਬੜੀ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਚਲੋ ਯਾਰ ਅਸੀਂ ਮਹੱਲੇਦਾਰ ਆ, ਤੁਸੀਂ ਪਰਾਂ ਚੱਲ ਜਾਓ, ਸਾਨੂੰ ਰੋਟੀ ਖਾਣ ਦਿਓ। ਪਰ ਇਹ ਨਾ ਤੇ ਪਰੇ ਗਏ, ਨਾ ਇਹਨਾਂ ਨੇ ਇਸ ਧੰਦੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਸਾਡਾ ਵੇਰ ਕੇ ਵੇਚਦੇ ਆ। ਪਰ ਹੁਣ ਜੇਕਰ ਇਹ ਬੰਦ ਨਾ ਹੋਏ ਤੇ ਅਸੀਂ ਇਹਨਾਂ ਦੇ
ਰਿੰਕੂ ਦੇ ਬੂਹੇ ਸਿਰੇ ਪੰਜ ਗੱਡੀ ਲਾ ਦੀ ਇਹਨੂੰ।
ਤੇ ਤੇ ਸਰ ਮੇਰੀ ਗੱਲ ਸੁਣੋ, ਤੇ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਨਹੀਂ ਤੁਹਾਨੂੰ ਨਹੀਂ।
ਸਰ ਮੈਂ ਡੀਸੀ ਏਸੀਪੀ ਆਪਣਾ ਭੁੱਲਰ ਸਾਹਿਬ ਜਿਹੜੇ ਕਮਿਸ਼ਨਰ ਸੀਗੇ ਉਹਨਾਂ ਨੂੰ ਵੀ ਅਸੀਂ ਮਿਲੇ ਸਾਂ, ਜਿਹੜੇ ਇੱਥੋਂ ਦੇ ਸੀਪੀ ਸਾਹਿਬ ਆਪਣਾ ਅਸਿਸਟੈਂਟ ਕਮਿਸ਼ਨਰ ਸੀਗੇ ਸੀ ਉਹਨਾਂ ਨੂੰ ਵੀ, ਡੀਸੀਪੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀ। ਪਰ ਸਰ ਇਹ ਕੋਈ ਸਭ ਗੱਲੀ ਬਾਤੀ ਗੱਲਾਂ ਰਹਿ ਜਾਂਦੀਆਂ ਜੇ।
ਕੀ ਸਮਝਦੇ ਹੋ, ਬਾਰ-ਬਾਰ ਤੁਹਾਡੀ ਸੁਣਵਾਈ ਕੰਪਲੇਂਟ ਵੀ ਹੁੰਦੀ, ਫਿਰ ਵੀ ਤੁਹਾਡੀ ਕਿਉਂ ਨਹੀਂ ਸੁਣਵਾਈ ਹੁੰਦੀ ਵੀ, ਕੀ ਸਮਝਦੇ ਹੋ?
ਇਹ ਸਾਰਾ ਸਰ ਅੱਜ ਮੈਨੂੰ ਡੀਸੀਪੀ ਸਾਹਿਬ ਦਾ ਫੋਨ ਆਇਆ ਵਾ, ਏਸੀਪੀ ਸਾਹਿਬ ਦਾ ਫੋਨ ਆਇਆ ਵਾ, ਉਹਨਾਂ ਆਸ਼ਵਾਸਨ ਦਿੱਤਾ ਵਾ।
ਕਿਹਦੇ ਨਾਲ ਲੈ ਕੇ ਸਮਝਦੇ ਹੋ ਸਰ?
ਇਹ ਸਰ ਪ੍ਰਸ਼ਾਸਨ ਦੀ ਆ, ਭਗਵੰਤ ਮਾਨ ਸਰਕਾਰ ਦੀ ਆ, ਇਹ ਸਰਕਾਰ ਨਸ਼ਾ ਲਿਆਉਣ ਵਾਲੀ ਸਰਕਾਰ ਆ। ਤੁਸੀਂ ਵੇਖੋ ਇਹਨਾਂ ਕੋਲ ਕੂੜਾ ਨਹੀਂ ਚੁਕਾਇਆ ਜਾਂਦਾ ਸ਼ਹਿਰ ਦਾ। ਇਸ ਪ੍ਰਸ਼ਾਸਨ ਨੇ ਹੋਰ ਕਿਸੇ ਦਾ ਕੀ ਕੰਮ ਕਰਨਾ ਵਾ, ਇਹ ਕੂੜਾ ਨਹੀਂ ਚੁਕਾ ਸਕਦੇ। ਇਹ ਹਲਕੇ ਦਾ ਐਮਐਲਏ ਕਵੇ ਕੂੜਾ ਚੁੱਕ ਕੇ ਲੈ ਜਾਓ, ਉਹਦੇ ਕਹਿਣ ਤੇ ਕੂੜਾ ਨਹੀਂ ਚੁੱਕਿਆ ਜਾਂਦਾ। ਨਹੀਂ ਤੇ ਤੁਸੀਂ ਫੋਟੋਗ੍ਰਾਫੀ ਸਾਰੇ ਸ਼ਹਿਰ ਦੀ ਕਰ ਸਕਦੇ ਹੋ, ਇਹ ਤੁਸੀਂ ਮਾਨਣਾ ਬਿਹਤਰ ਜਾਣਦੇ ਹੋ।
ਤੇ ਸਰ ਤੁਸੀਂ ਜਿੱਦਾਂ ਪੰਦਰਾਂ ਦਿਨ ਦਾ ਅਲਟੀਮੇਟ ਦਿੱਤਾ ਸਰ, ਉਹ ਕੀ?
ਪੰਦਰਾਂ ਦਿਨ ਦਾ ਸਾਡਾ ਅਲਟੀਮੇਟ ਵੇ ਆ, ਜੇ ਤੇ ਇਹਨਾਂ ਸਾਨੂੰ ਇਸ ਕੰਮ ਤੋਂ ਸੁਰਖਰੂ ਕਰਤਾ ਤੇ ਅਸੀਂ ਜਿਹੜਾ ਵਾ ਸ਼ਾਂਤੀ ਨਾਲ ਅਸੀਂ ਆਪਣੇ ਰੋਟੀ ਅਗਾਂਹ ਪ੍ਰੋਟੈਸਟ ਨਹੀਂ ਕਰਾਂਗੇ। ਜੇ ਨਹੀਂ ਕਰਦੇ ਫਿਰ ਅਸੀਂ ਮੈਂ ਸਭ ਤੋਂ ਪਹਿਲਾਂ ਆਪਣੇ ਆਪ ਤੇ ਮਿੱਟੀ ਦਾ ਤੇਲ ਪਾ ਕੇ ਆਪ ਨੂੰ ਅੱਗ ਲਾਵਾਂਗਾ।
ਰਾਮਬਾਗ ਪਾਣੀ ਦੀ ਟੈਂਕੀ ਕਰਕੇ ਸਰ ਮਸ਼ਹੂਰ ਸੀਗੇ, ਪਰ ਅੱਜ ਕੱਲ ਕਹਿੰਦੇ ਕੁਝ ਹੋਰ ਹੀ ਟੈਂਕੀ ਬਣ ਗਈ।
ਟੈਂਕੀ ਦਾ ਐਡਰੈਸ ਹੁੰਦਾ ਸਰ, ਟੈਂਕੀ ਐਡਰੈਸ ਹੈਗਾ ਕਿ ਪਾਣੀ ਟੈਂਕੀ ਰਾਮ ਦੇ ਪਿੱਛੇ ਚੱਲੋ, ਜਿੰਨੀ ਮਰਜ਼ੀ ਸ਼ਰਾਬ ਲਓ, ਬਾਜ਼ਾਰ ਚ ਲਓ। ਕੋਈ ਬੰਦਾ ਜਿੰਨਾ ਮਰਜ਼ੀ ਦੂਰੋਂ ਰਿਸ਼ਤਾ ਆਉਂਦਾ, ਕੋਈ ਆਉਂਦਾ ਗਲੀ ਮਹੱਲੇ ਨੂੰ, ਹਰ ਨੂੰ ਪੁੱਛਦੇ ਆ ਕਿ ਕਿਹੜੀ ਲੈਣੀ ਹੈ, ਕੀ ਲੈਣਾ ਜੇ। ਕੋਈ ਇੱਥੇ ਆਂਦਾ ਕਰਨਾ ਜਨਾਨੀ ਨਾ ਸਕਦੇ, ਧੀਆਂ ਭੈਣਾਂ ਲੰਘ ਸਕਦੀਆਂ। ਤੂੰ ਵੇਖ ਲਿਆ ਸਾਰਾ ਮਹੱਲਾ ਇਕੱਠਾ ਹੈ।
ਨੂੰ ਰੋਕ ਲਓ ਇੱਕ ਮਿੰਟ ਬਸ।
ਤੁਹਾਨੂੰ ਨਹੀਂ ਲੱਗਦਾ ਤੁਹਾਡਾ ਸਾਹਮਣੇ ਹੋਟਲ ਵੀ ਹੈ, ਦੁਕਾਨ ਜਿਹੜੇ ਟੂਰਿਸਟਾਂ ਦੇ ਉਹਨਾਂ ਨੂੰ ਵੀ ਮੁਸ਼ਕਲ ਹੁੰਦੀ ਹੈ?
ਹੁੰਦੀ ਹੈ, ਖੋਹਾਂ ਬੜੀਆਂ ਹੋਣ ਲੱਗੀਆਂ, ਹੋਟਲ ਸ਼ਰੇਆਮ ਮੋਬਾਈਲ ਚੁੱਕ ਕੇ ਲੈ ਗਏ ਆ ਗਲੀ ਮਹੱਲੇ 'ਚ, ਮ- ਘਰਾਂ 'ਚ ਲੋਕਾਂ ਚੜ੍ਹ ਕੋਲ ਜਿਹੜੇ ਆਉਂਦੇ ਬਾਹਰੋਂ ਨਜਾਇਜ਼ ਬੰਦੇ ਜਿਹੜੇ ਬਾਹਰੋਂ ਆਉਂਦੇ ਸ਼ਰਾਬਾਂ ਲੈਣ ਵਾਸਤੇ, ਉਹਨੇ ਸਮੈਕੀਏ ਵੀ ਚੋਰ ਵੀ ਏ, ਉਹ ਆ ਕੇ ਘਰਾਂ ਦੇ ਲੋਕਾਂ ਵੜ ਕੇ ਮੋਬਾਈਲ ਚੁੱਕਣੇ ਸ਼ੁਰੂ ਕਰਦੇ, ਏਸੀ ਲਾ ਲਾ ਕੇ ਲੈ ਗਏ ਆ ਸਾਡੇ ਹੋਟਲ ਥੋੜ੍ਹੇ ਇੱਥੇ ਮੋਬਾਈਲ ਚੁੱਕ ਕੇ ਲੈ ਗਏ। ਬੰਦਾ ਮੈਨੇਜਰ ਸੋਫੇ ਲੰਮੇ ਪਿਆ ਸੋਫੇ ਤੋਂ ਅੰਦਰ ਬੜੇ ਮੋਬਾਈਲ ਚੁੱਕ ਕੇ ਲੈ ਗਿਆ, ਪ੍ਰਿੰਟਰ ਚੁੱਕ ਕੇ ਲੈ ਗਏ ਅੰਦਰੋਂ।
ਕੀ ਸਮਝਦੇ ਤੁਸੀਂ ਤੁਸੀਂ ਵੀ ਪੋਲੀਟੀਕਲ ਦੇ ਵਿੱਚ ਹੈਗੇ ਹੋ, ਕੀ ਗੱਲ ਤੁਹਾਡੀ ਵੀ ਸੁਣਵਾਈ ਹੁੰਦੀ ਪਈ ਤੇ ਕੀ ਆਮ ਲੋਕਾਂ
ਸੁਣਵਾਈ ਇਹ ਕਿੰਨੀ ਕਹਿ ਕੇ ਥੱਕ ਆ ਕੇ। ਪਹਿਲਾਂ ਮੈਂ ਪਹਿਲਾਂ ਬੜਾ ਇਹਨਾਂ ਨੂੰ ਕਹਿੰਦਾ, ਦੋ ਸਾਲ ਕਹਿੰਦਾ ਮੈਂ ਕਈ ਜਣਾ ਲੜਾਈਆਂ ਵੀ ਇਹਨਾਂ ਨਾਲ ਲਈਆਂ, ਹਾਰ ਕੇ ਮੈਂ ਫਿਰ ਹਾਰ ਕੇ ਹੁਣ ਮਹੱਲਾ ਸਾਰਾ ਇਕੱਠਾ ਹੈ। ਪਹਿਲਾਂ ਮੈਂ ਇਕੱਲਾ ਇਹਨਾਂ ਸਿਰ ਮੱਥਾ ਬੜਾ ਮਾਰਦਾ ਰਿਹਾ, ਮੈਂ ਆਪਣੇ ਸਿਰ ਤੇ ਗਿਆ, ਮੈਂ ਆਪਣੀ ਪ੍ਰਾਪਰਟੀ ਵੇਖੋ, ਮੈਂ ਤਿੰਨ ਕਰੋੜ ਦੀ ਪ੍ਰਾਪਰਟੀ ਮੈਂ ਡੇਢ ਕਰੋੜ ਦੀ ਵੇਚਤੀ ਇੱਥੇ।
ਹੁਣ ਕੀ ਕਿੰਨੇ ਦਿਨ ਦਾ ਅਲਟੀਮੇਟ ਦਿੰਦੇ ਇਹਨਾਂ ਨੂੰ ਪ੍ਰਸ਼ਾ- ਪ੍ਰਸ਼ਾਸਨ ਨੂੰ?
ਇਹਨਾਂ ਨੂੰ ਇਹਨੇ ਪ੍ਰਸ਼ਾਸਨ ਪੰਦਰਾਂ ਦਿਨ ਅਲਟੀਮੇਟ ਦਿੱਤਾ ਇਹਨਾਂ ਨੇ ਮਹੱਲਾ ਸਾਰੇ ਨੇ।
ਅਗਰ ਨਾ ਤੁਹਾਡਾ ਮਸਲਾ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਅਗਲਾ ਸਟੈਪ ਜੋ ਮਹੱਲਾ ਸਾਰਾ ਕਰੇਗਾ ਆਪਾਂ ਉਹਨਾਂ ਨਾਲ ਸਾਂਝੇ ਸਰ।
ਤਾਂ ਮੰਨਣ ਨੂੰ ਤਿਆਰ ਉਹਨਾਂ ਨੂੰ
ਆ ਪੁਲਿਸ ਦੇ ਸ਼ਹਿ ਤੇ ਇੱਥੇ ਨਸ਼ਾ।
ਮੇਰੀ ਇੱਕ ਬੇਨਤੀ ਸੁਣੋ, ਮੈਂ ਅਜੇ ਪਹਿਲੇ ਦਿਨ ਆਇਆ ਜੀ, ਅਸੀਂ ਚੰਡਨ ਸਵਾਈ ਬਦਲ ਕੇ ਆਇਆ ਜਲੰਧਰੋਂ, ਇਹ ਅੱਜ ਹੀ ਆਇਆ।
ਪਰ ਉਹਦਾ ਅਸੀਂ ਅਸੀਂ ਸਾਡਾ ਅਲਟੀਮੇਟ ਹੈ ਪੰਦਰਾਂ ਦਿਨ ਦਾ। ਪੰਦਰਾਂ ਦਿਨ ਚ ਪ੍ਰਸ਼ਾਸਨ ਨੇ ਇਹਨੂੰ ਬੰਦ ਨਾ ਕਰਾਇਆ, ਅਸੀਂ ਕੱਲਾ ਕੱਲਾ
ਹਾਂਜੀ ਹੈ।
ਦੇਖਾਂਗੇ ਜਿੱਦਾਂ ਦੇ ਕ੍ਰਾਈਮ ਹੋਏਗਾ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਦੁਕਾਨਦਾਰ ਇੱਥੇ ਆਪਣੀ ਜਾਨ ਦਿਆਂਗੇ, ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਇਹਨਾਂ ਦੇ ਸਾਹਮਣੇ ਅੱਗ ਲਾ ਕੇ ਮਰਾਂਗੇ।
ਤੇ ਉਹ ਕਹਿ ਰਹੇ ਕਿ ਪਹਿਲੇ ਵੀ ਪ- ਪੁਲਿਸ ਵੱਲੋਂ ਮਾਮਲੇ ਦਰਜ ਕੀਤੇ ਗਏ, ਪਰ ਫਿਰ ਵੀ ਹਾਲ ਉਹ ਇਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੈ।
ਪ੍ਰਸ਼ਾਸਨ ਦੇ ਅਸੀਂ ਇੰਨੇ ਤੰਗ ਹੋ ਗਏ ਆ, ਟੋਟਲ ਅਸੀਂ ਜੀਂਦੇ ਜੀ ਜੀਣ ਤੁਹਾਨੂੰ ਦੱਸਣ ਡਏ ਆ,
ਇਸ ਇਸ ਬਾਰੇ ਮੈਨੂੰ ਅਜੇ
ਨਹੀਂ, ਇਹਨਾਂ
ਇੱਕ ਨੰਬਰ ਅਸੀਂ ਮਰੇ ਆ,
ਮੈਨੂੰ ਮੈਂ ਅੱਜ ਹੀ ਆਇਆ ਨਾ ਸਰ।
ਇਹਨਾਂ ਵੱਲੋਂ ਕੰਪਲੇਂਟ ਦਿੱਤੀ ਜਾਂਦੀ ਸਮੇਂ-ਸਮੇਂ ਤੇ, ਫਿਰ ਕਾਰਵਾਈ ਕਿਉਂ ਨਹੀਂ ਹੁੰਦੀ?
ਸਾਡੇ ਕਾਰੋਬਾਰ ਨਹੀਂ ਹੈਗੇ, ਅਸੀਂ ਬਹੁਤ ਤੰਗ ਹੋ ਗਏ ਆ।
ਜੇ ਕਾਰਵਾਈ ਕਰਦੇ, ਪਰਚੇ ਦਿੱਤੇ ਮੁੰਡਿਆਂ ਦੇ।
ਕਿੰਨੇ ਜਣਿਆਂ ਦੇ ਪਰਚੇ ਦਿੱਤੇ ਆ? ਹਾਂਜੀ,
ਮੈਂ ਸਰ ਤੁਹਾਨੂੰ ਦੱਸਾਂ, ਮੈਂ ਅੱਜ ਹੀ ਆਇਆ, ਇਹਨਾਂ ਨੂੰ ਪ- ਪ- ਪਰਚੇ ਦਾ ਕਿੰਨੇ ਦੇ ਪਰਚੇ?
ਪਰਚੇ ਕਿੰਨੇ ਜਣਿਆਂ ਤੇ ਹੋਏ ਹੁਣ ਹੁਣ ਤੱਕ?
ਪਰਚੇ ਕਾਫੀ ਪਰਚੇ ਦਰਜ ਕੀਤੇ।